ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਸ਼ਨੀਵਾਰ ਨੂੰ ਵਿਸ਼ਵ ਕੱਪ ਦਾ ਸਭ ਤੋਂ ਰੋਮਾਂਚਕ ਮੈਚ ਵੇਖਣ ਨੂੰ ਮਿਲਿਆ। ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਵਿਚਾਲੇ ਖੇਡੇ ਗਏ ਮੈਚ 'ਚ ਨਿਊਜ਼ੀਲੈਂਡ ਨੇ ਇੱਕ ਵਿਕਟ ਨਾਲ ਬਾਜ਼ੀ ਮਾਰੀ। ਇਸ ਮੈਚ ਵਿੱਚ ਆਸਟ੍ਰੇਲੀਆਈ ਟੀਮ ਨੇ ਟਾਸ ਜਿੱਤ ਕੇ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ। ਆਸਟ੍ਰੇਲੀਆ ਨੂੰ ਪਹਿਲਾ ਝਟਕਾ ਜਲਦੀ ਹੀ ਲੱਗਿਆ, ਜਦ ਫਿੰਚ 14 ਦੌੜਾਂ ਬਣਾ ਕੇ ਪਵੇਲੀਅਨ ਪਰਤ ਗਏ। ਡੇਵਿਡ ਵਾਰਨਰ ਨੇ ਤੇਜ਼ੀ ਨਾਲ ਰਨ ਬਣਾਉਣ ਦਾ ਸਿਲਸਿਲਾ ਜਾਰੀ ਰੱਖਿਆ ਅਤੇ ਆਸਟ੍ਰੇਲੀਆ ਨੇ 12.5 ਓਵਰਾਂ 'ਚ ਇੱਕ ਵਿਕਟ ਦੇ ਨੁਕਸਾਨ ਤੇ 80 ਰਨ ਬਣਾ ਲਏ ਸਨ। ਪਰ ਫਿਰ ਸ਼ੁਰੂ ਹੋਇਆ ਆਸਟ੍ਰੇਲੀਆ ਦੇ ਵਿਕਟ ਡਿੱਗਣ ਦਾ ਸਿਲਸਿਲਾ। ਆਸਟ੍ਰੇਲੀਆਈ ਟੀਮ ਇੱਕ ਵਿਕਟ ਦੇ ਨੁਕਸਾਨ ਤੇ 80 ਦੌੜਾਂ ਦੇ ਸਕੋਰ ਤੋਂ 106 ਦੌੜਾਂ ਤੇ 9 ਵਿਕਟਾਂ ਗਵਾ ਬੈਠੀ। ਆਸਟ੍ਰੇਲੀਆ ਦੇ ਬੱਲੇਬਾਜ਼ ਮੈਦਾਨ ਤੇ ਕਦੋਂ ਪਹੁੰਚੇ ਤੇ ਕਦੋਂ ਵਾਪਸ ਚੱਲਦੇ ਬਣੇ, ਇਸ ਦਾ ਪਤਾ ਹੀ ਨਹੀਂ ਲੱਗਾ। ਬ੍ਰੈਡ ਹੈਡਨ ਨੇ 43 ਦੌੜਾਂ ਦੀ ਪਾਰੀ ਖੇਡ ਆਸਟ੍ਰੇਲੀਆ ਨੂੰ 150 ਦੌੜਾਂ ਦਾ ਅੰਕੜਾ ਪਾਰ ਕਰਵਾਇਆ। ਆਸਟ੍ਰੇਲੀਆ 32.2 ਓਵਰਾਂ 'ਚ 151 ਦੌੜਾਂ ਤੇ ਢੇਰ ਹੋ ਗਈ। ਨਿਊਜ਼ੀਲੈਂਡ ਲਈ ਟ੍ਰੈਂਟ ਬੋਲਟ ਨੇ 10 ਓਵਰਾਂ 'ਚ 27 ਦੌੜਾਂ ਦੇ ਕੇ 5 ਵਿਕਟ ਹਾਸਲ ਕੀਤੇ। ਜਵਾਬ 'ਚ ਕੀਵੀ ਟੀਮ ਲਈ ਬ੍ਰੈਂਡਨ ਮੈਕਲਮ ਨੇ ਧਮਾਕੇਦਾਰ ਪਾਰੀ ਖੇਡੀ ਅਤੇ ਸਿਰਫ 21 ਗੇਂਦਾਂ ਤੇ ਅਰਧ ਸੈਂਕੜਾ ਠੋਕ ਦਿੱਤਾ। ਮੈਕਲਮ 24 ਗੇਂਦਾਂ ਤੇ 50 ਦੌੜਾਂ ਬਣਾ ਕੇ ਆਊਟ ਹੋਏ। ਮੈਕਲਮ ਦੀ ਪਾਰੀ 'ਚ ਸ਼ਾਮਲ ਸਨ 7 ਚੌਕੇ ਤੇ 3 ਛੱਕੇ। ਜਦ ਮੈਕਲਮ ਆਊਟ ਹੋਏ ਤਾਂ ਕੀਵੀ ਟੀਮ 7.4 ਓਵਰਾਂ 'ਚ 2 ਵਿਕਟਾਂ ਤੇ 78 ਦੌੜਾਂ ਬਣਾ ਚੁੱਕੀ ਸੀ। ਫਿਰ ਕੀਵੀ ਟੀਮ ਨੂੰ ਕੁਝ ਝਟਕੇ ਲੱਗੇ ਅਤੇ 20.5 ਓਵਰਾਂ 'ਚ ਨਿਊਜ਼ੀਲੈਂਡ ਦੀ ਟੀਮ 5 ਵਿਕਟਾਂ ਤੇ 139 ਦੌੜਾਂ ਤੱਕ ਪਹੁੰਚ ਗਈ। ਪਰ ਫਿਰ ਕੀਵੀ ਟੀਮ ਨੇ 7 ਦੌੜਾਂ ਵਿਚਾਲੇ 4 ਵਿਕਟ ਗਵਾ ਦਿੱਤੇ ਅਤੇ ਨਿਊਜ਼ੀਲੈਂਡ 146 ਦੌੜਾਂ ਤੱਕ 9 ਵਿਕਟਾਂ ਗਵਾ ਚੁੱਕੀ ਸੀ। ਪਰ ਫਿਰ ਕੇਨ ਵਿਲੀਅਮਸਨ ਨੇ ਛੱਕਾ ਜੜ ਕੇ ਕੀਵੀ ਟੀਮ ਦੇ ਖਾਤੇ 'ਚ ਜਿੱਤ ਪਾ ਦਿੱਤੀ। ਆਸਟ੍ਰੇਲੀਆ ਲਈ ਮਿਚਲ ਸਟਾਰਕ ਨੇ 6 ਵਿਕਟ ਹਾਸਲ ਕੀਤੇ। ਇਸ ਮੁਕਾਬਲੇ 'ਚ ਰੋਮਾਂਚ ਆਪਣੇ ਸਿਖਰਾਂ ਤੇ ਰਿਹਾ ਅਤੇ ਨਿਊਜ਼ੀਲੈਂਡ ਦੀ ਟੀਮ ਨੇ ਮੈਚ ਜਿੱਤ ਕੇ ਵਿਸ਼ਵ ਕੱਪ ਦੇ ਪੂਲ ਏ 'ਚ ਆਪਣੀ ਸਥਿਤੀ ਹੋਰ ਵੀ ਮਜ਼ਬੂਤ ਕਰ ਲਈ ਹੈ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ।
Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ।
ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.